ਚੱਲ ਦੋਸਤੋ, ਮੈਂ ਦਲਜੀਤ ਅਜਨੋਲਾ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ, ਜਿੱਥੇ ਅਸੀਂ ਅੱਜ ਗੱਲ ਕਰਾਂਗੇ ਡੀ ਆਈ ਜੀ ਬਾਰਡਰ ਰੇਂਜ ਸ਼੍ਰੀ ਰਾਕੇਸ਼ ਕੌਸ਼ਲ ਆਈ ਪੀ ਐਸ ਹੋਰਾਂ ਦੇ ਨਾਲ, ਬਾਰਡਰ ਤੇ ਜਿਹੜੀਆਂ ਪਿਛਲੇ ਸਮੇਂ ਜਾਂ ਹੁਣ ਤੱਕ ਹੋਣ ਵਾਲੀਆਂ ਗਤੀਵਿਧੀਆਂ ਤੇ ਕਿਸ ਤਰ੍ਹਾਂ ਜਿਹੜੀ ਉਹਨਾਂ ਦੀ ਜਿਹੜੀ ਹੈ ਕਿਸੇ ਵੀ ਤਰ੍ਹਾਂ ਦੀ ਸੁਰੱਖਿਆ ਵਿਵਸਥਾ ਨੂੰ ਲੈ ਕੇ ਤੇ ਹੋਰ ਇਹਨਾਂ ਵੱਲੋਂ ਆਪਣੇ ਕਾਰਜਕਾਲ ਦੌਰਾਨ ਕੀਤੀ ਕਾਰਜਸ਼ੈਲੀ, ਕਿਹੜੇ ਕਿਹੜੇ ਇਹਨਾਂ ਨੇ ਕਾਰਜ ਕੀਤੇ ਆ ਜਿਹੜੇ ਜਨਹਿਤ ਦੇ ਆ, ਇਸ ਸਾਰੇ ਸਵਾਲਾਂ ਨੂੰ ਲੈ ਕੇ ਅੱਜ ਇਹਨਾਂ ਦੇ ਨਾਲ ਗੱਲ ਕਰਾਂਗੇ। ਤੇ ਅ, ਸਰ, ਤੁਹਾਡਾ ਸਵਾਗਤ ਹੈ।
ਜੀ।
ਸਰ, ਸਭ ਤੋਂ ਤੋਂ ਪਹਿਲਾਂ ਇਹ ਜਿਹੜਾ ਤੁਹਾਡਾ ਇੱਥੇ ਤੁਸੀਂ ਡੀ ਆਈ ਜੀ ਸਾਹਿਬ ਹੋ, ਤੁਹਾਡੇ ਅੰਡਰ ਕਿਹੜਾ ਹੈ ਨਾ ਕਿੰਨਾ ਏਰੀਆ ਜਿਹੜਾ ਹੁੰਦਾ?
ਅ, ਮੇਰੇ ਅੰਡਰ ਚਾਰ ਡਿਸਟ੍ਰਿਕਟਸ ਨੇ ਜੀ।
ਜੀ।
ਅੰਮ੍ਰਿਤਸਰ ਰੂਰਲ, ਬਟਾਲਾ, ਗੁਰਦਾਸਪੁਰ ਅਤੇ ਪਠਾਨਕੋਟ। ਇਹ ਸਾਰੀ ਬਾਰਡਰ ਬੈਲਟ ਹੈ, ਜਿਹਦੇ ਚ ਤਕਰੀਬਨ ਦੋ ਸੌ ਕਿਲੋਮੀਟਰ ਦਾ ਏਰੀਆ ਪਾਕਿਸਤਾਨ ਲੱਗਦਾ ਹੈਗਾ, ਤਕਰੀਬਨ ਪੰਜਾਹ ਕਿਲੋਮੀਟਰ ਦਾ ਏਰੀਆ ਜੇ ਐਂਡ ਕੇ ਨਾਲ ਔਰ ਤਕਰੀਬਨ ਤੀਹ ਕਿਲੋਮੀਟਰ ਦਾ ਏਰੀਆ ਹਿਮਾਚਲ ਪ੍ਰਦੇਸ਼ ਨਾਲ ਲੱਗਦਾ ਹੈ।
ਸਰ, ਪਿਛਲੇ ਸਮੇਂ ਦੇਖਿਆ ਜਾਂਦਾ ਬਾਰਡਰ ਦੀ ਸਿਕਿਉਰਿਟੀ ਨੂੰ ਲੈ ਕੇ ਬਹੁਤ ਸਾਰੀਆਂ ਅ, ਜਿਹੜੀਆਂ ਗੱਲਾਂ ਆਉਂਦੀਆਂ ਸਾਹਮਣੇ ਵੀ ਇਸ ਤਰ੍ਹਾਂ ਇਧਰੋਂ ਆ ਹੋ ਗਿਆ ਜਾਂ ਮਤਲਬ ਆਦਾਨ ਪ੍ਰਦਾਨ ਜਿਹੜਾ ਆਉਂਦਾ, ਤੇ ਤੁਸੀਂ ਆਪਣੀ ਕਾਰਜਸ਼ੈਲੀ ਦੇ ਕਿਹੜੇ ਕਿਹੜੇ ਕਾਰਜ ਕੀਤੇ ਜਿਹੜੇ ਇੱਥੇ ਜਦੋਂ ਤੋਂ ਤੁਸੀਂ ਜੁਆਇਨ ਕੀਤਾ?
ਇਹ ਬੜਾ ਸੈਂਸਿਟਿਵ ਔਰ ਬੜਾ ਇੰਪੋਰਟੈਂਟ ਏਰੀਆ ਹੈਗਾ ਜੀ, ਅ, ਜਿਹੜੀ ਬਾਰਡਰ ਰੇਂਜ ਹੈਗੀ ਹੈ।
ਜੀ।
ਇਹਦੇ ਵਿੱਚ ਅਸੀਂ ਅ, ਜਦੋਂ ਦਾ ਮੈਂ ਆਇਆ, ਸਿਕਿਉਰਿਟੀ ਦਾ ਤਾਂ ਕੋਈ ਇਸ਼ੂ ਨਹੀਂ ਹੈਗਾ, because border ਦੇ ਪਹਿਲੇ ਬੀਐਸਐਫ ਤੈਨਾਤ ਆ, ਪਿੱਛੇ ਫਿਰ ਅਸੀਂ ਆਪਣੀ ਸੈਕਿੰਡ ਲਾਈਨ ਆਫ ਡਿਫੈਂਸ ਅਸੀਂ ਆਪਣੀ ਬਣਾਈ ਦੀ ਆ। ਅਸੀਂ ਸਾਰੇ ਪਾਸੇ ਕੰਡਿਆਲੀ ਤਾਰ ਲੱਗੀ ਆ। ਕੁਝ ਏਰੀਆਜ਼ ਨੇ ਇੱਥੇ ਥੋੜ੍ਹਾ ਜਿਹਾ ਗੈਪਸ ਨੇ, but B S F is taking care of that. B S F ਦੇ ਅਫਸਰਾਂ ਨਾਲ ਅ, ਮੈਂ ਮਾਧੋਪੁਰ ਜਾ ਕੇ ਅ, ਸਾਰਿਆਂ ਨਾਲ ਮੀਟਿੰਗ ਕੀਤੀ, ਖਾਸੇ ਕੀਤੀ, ਘਰਿੰਡੇ ਕੀਤੀ, ਫਿਰ ਸਾਡੀ ਜਲੰਧਰ ਮੀਟਿੰਗ ਹੋਈ ਇੱਕ ਅੱਛਾ ਤਾਲਮੇਲ ਬਣਾਉਣ ਵਾਸਤੇ, ਜਿਹਦੇ ਸਾਨੂੰ ਬਹੁਤ ਅੱਛੇ ਰਿਜ਼ਲਟ ਮਿਲੇ ਆ। ਅਸੀਂ ਕਾਫੀ ਆਪਰੇਸ਼ਨ ਇਕੱਠੇ ਕੀਤੇ ਆ ਔਰ ਕਾਫੀ ਸਾਰੀ ਹੈਰੋਇਨ ਦੀ ਖੇਪ ਖੇਪਾਂ ਹੈਗੀਆਂ ਅਸੀਂ ਬਰਾਮਦ ਕੀਤੀਆਂ ਹੈਗੀਆਂ। ਇਸ ਤੋਂ ਇਲਾਵਾ ਮੈਂ ਆਪਣੇ ਸਾਰੇ ਐਸਐਸਪੀ ਨੂੰ ਕਿਹਾ ਸੀ ਕਿ ਤੁਸੀਂ ਵੱਧ ਤੋਂ ਵੱਧ ਡਰੱਗਸ ਦੇ ਖਿਲਾਫ ਕੰਮ ਕਰੋ। ਸਾਨੂੰ ਕਾਫੀ ਅੱਛੀਆਂ ਅੱਜ ਰਿਕਵਰੀਜ਼ ਹੋਈਆਂ। ਸਵਾ ਅੱਠ ਕਿਲੋ ਹੈਰੋਇਨ ਅਸੀਂ ਪਠਾਨਕੋਟ ਫੜੀ, ਤਕਰੀਬਨ ਦਸ ਕਿਲੋ ਕਰੀਬ ਹੈਰੋਇਨ ਅਸੀਂ ਅ, ਗੁਰਦਾਸਪੁਰ ਪਕੜ ਚੁੱਕੇ ਹਾਂ ਪਿਛਲੇ ਸਮੇਂ 'ਚ। ਔਰ ਸਿਮਿਲਰਲੀ ਅੰਮ੍ਰਿਤਸਰ ਰੂਰਲ ਦੇ ਵਿੱਚ ਅਸੀਂ ਅ, ਜਿਹੜੀ ਹੈਰੋਇਨ ਆ, ਅਸੀਂ ਪੰਦਰਾਂ ਵੀਹ ਕਿਲੋ ਦੇ ਕਰੀਬ ਅਸੀਂ ਹੈਰੋਇਨ ਅ, ਪਕੜ ਚੁੱਕੇ ਹਾਂ, ਇੰਡੀਪੈਂਡੈਂਟਲੀ ਵੀ, ਬੀਐਸਐਫ ਦੇ ਸਹਿਯੋਗ ਨਾਲ ਵੀ, ਔਰ ਜਿਹੜੀ ਅਬੰਡੈਂਟ ਵੇਚ ਹੁੰਦੀ ਹੈ ਉਹ ਵੀ ਹੈਗੀ ਹੈ। So we have got very good results. ਬਾਕੀ ਇਲੈਕਸ਼ਨ ਟਾਈਮ ਆ, ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਜੀ ਦੀ ਹਦਾਇਤਾਂ ਅਨੁਸਾਰ, ਸਾਡੇ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਦੀ ਹਦਾਇਤਾਂ ਅਨੁਸਾਰ, ਉਹ ਸੀਨੀਅਰਸ ਦੀ ਹਦਾਇਤਾਂ ਮੁਤਾਬਕ ਅਸੀਂ ਸਮੇਂ ਸਮੇਂ ਸਿਰ ਕਾਫੀ ਆਪਰੇਸ਼ਨ ਚਲਾਏ ਆ। ਅਸੀਂ ਕਾਸੋ ਆਪਰੇਸ਼ਨਸ ਚਲਾਏ। ਇੱਕੋ ਦਿਨ 'ਚ ਹੀ ਅਸੀਂ ਸਾਰੀ ਰੇਂਜ 'ਚ ਕਾਸੋ ਆਪਰੇਸ਼ਨ ਚਲਾ ਕੇ ਅ, ਸ਼ਰਾਬ ਮਾਫੀਆ ਖਿਲਾਫ ਅਸੀਂ ਤਕਰੀਬਨ ਔਰ ਡਰੱਗ ਮਾਫੀਆ ਖਿਲਾਫ ਅਸੀਂ ਤਕਰੀਬਨ ਸੱਠ ਕੇਸ ਰਜਿਸਟਰ ਕੀਤੇ, ਪੰਜਾਹ ਦੇ ਕਰੀਬ ਅਸੀਂ ਆਦਮੀ ਅਰੈਸਟ ਕੀਤੇ ਔਰ ਬਹੁਤ ਭਾਰੀ ਭਾਰੀ ਮਾਤਰਾ ਵਿੱਚ ਪੰਦਰਾਂ ਲੱਖ ਲੀਟਰ ਦੇ ਕਰੀਬ ਨਜਾਇਜ਼ ਸ਼ਰਾਬ, ਅ, ਦੋ ਹਜ਼ਾਰ ਕਿਲੋ ਦੇ ਕਰੀਬ ਅ, ਲਾਹਨ, ਚਰਸ, ਅ, ਗਾਂਜਾ, ਹੈਰੋਇਨ ਅਸੀਂ ਬਰਾਮਦ ਕੀਤੀ।
ਸੋ ਕਾਫੀ ਅੱਛੇ ਸਾਨੂੰ ਨਤੀਜੇ ਆ ਰਹੇ ਆ। ਸ਼ਰਾਬ ਮਾਫੀਆ ਤੇ ਨਕੇਲ ਕੱਸੀ ਜਾ ਰਹੀ ਆ, ਡਰੱਗਸ ਦੇ ਖਿਲਾਫ ਅਸੀਂ ਕਾਰਵਾਈ ਕਰ ਰਹੇ ਹਾਂ, ਲੋਕਾਂ 'ਚ ਵਿਸ਼ਵਾਸ ਬਹਾਲ ਕਰ ਰਹੇ ਹਾਂ ਤਾਂ ਕਿ ਲੋਕੀ ਆਪਣਾ ਜਿਹੜਾ ਅ, ਮਤਦਾਨ ਦਾ ਪ੍ਰਯੋਗ ਆ ਉਹ ਖੁੱਲ੍ਹ ਕੇ ਨਿਡਰ ਤਰੀਕੇ ਨਾਲ ਅ, ਕਰ ਸਕਣ।
ਐ ਸਰ, ਹੋਰ ਕੋਈ ਗੱਲ ਜਿਹੜੀ ਆਪਾਂ ਇਸ ਗੱਲ 'ਚ ਪੁੱਛ ਕੇ ਭੁੱਲ ਗਏ ਤੇ ਤੁਸੀਂ ਬਾਰਡਰ ਰੇਂਜ ਦੇ ਡੀ ਆਈ ਜੀ ਵਜੋਂ ਕੋਈ ਲੋਕਾਂ ਨੂੰ ਜਿਹੜਾ ਕਹਿਣਾ ਚਾਹੋ ਕਿ ਜਿਹੜੇ ਲੋਕ ਲਾਗੇ ਲਾਗੇ ਰਹਿੰਦੇ ਆ, ਕਈ ਤਰ੍ਹਾਂ ਦੀਆਂ ਇਹੋ ਜਿਹੀਆਂ ਗੱਲਾਂ ਜਿਹੜੀਆਂ ਤੁਸੀਂ ਉਹਨਾਂ ਨੂੰ ਇੱਕ ਮੈਸੇਜ ਦੇ ਰੂਪ 'ਚ?
ਮੇਰੀ ਹਮੇਸ਼ਾ ਤੋਂ ਕੋਸ਼ਿਸ਼ ਰਹੀ ਹੈ ਜੀ ਔਰ ਮੈਂ ਇਹੀ ਕੋਸ਼ਿਸ਼ ਕਰ ਰਿਹਾ ਕਿ ਅ, ਜਿਹੜੀ ਅ, ਪੁਲਿਸ ਆ ਉਹ ਪਬਲਿਕ ਫਰੈਂਡਲੀ ਹੋਏ ਤਾਂ ਕਿ ਲੋਕ ਸਾਨੂੰ ਬਿਲਕੁਲ ਬੇਫਿਕਰ ਔਰ ਬੇਖੌਫ ਹੋ ਕੇ ਸਾਡੇ ਕੋਲ ਆ ਸਕਣ, ਸਾਨੂੰ ਈਜ਼ੀਲੀ ਅਪਰੋਚ ਕਰ ਸਕਣ, ਅਸੀਂ ਉਹਨਾਂ ਦੀ ਗੱਲ ਸੁਣੀਏ ਔਰ ਜੋ ਉਹਨਾਂ ਨੂੰ ਬਣਦਾ ਇਨਸਾਫ ਆ ਅਸੀਂ ਦਈਏ। ਇਸ ਤੋਂ ਇਲਾਵਾ ਇੱਕ ਜਿਹੜਾ ਹੋਰ ਬੜਾ ਨੋਟਿਸੇਬਲ ਪੁਆਇੰਟ ਆ, ਅਸੀਂ ਇਹ ਫੈਸਲਾ ਕੀਤਾ ਸੀਗਾ ਕਿ ਅ, ਬਹੁਤ ਸਾਰੇ ਥਾਣਿਆਂ ਤੁਸੀਂ ਦੇਖਿਆ ਹੋਣਾ ਕਿ ਅ, ਗੱਡੀਆਂ ਪਈਆਂ ਹੁੰਦੀਆਂ ਜਿਹੜੀਆਂ ਫੈਸਲਾਸ਼ੁਦਾ ਜਾਂ ਲਵਾਰਸ ਜਾਂ ਜਿਹੜੀ ਕਲੇਮ ਨਹੀਂ ਲੋਕ ਕਰਦੇ, ਉਹ ਕਬਾੜ ਇਕੱਠਾ ਹੋਇਆ ਹੋ ਅ, ਹੋ ਰਿਹਾ, ਜਿਹਨਾਂ ਥਾਣੇ ਦਾ ਜਿਹੜਾ ਬਹੁਤ ਇੰਪੋਰਟੈਂਟ ਥਾਂ ਹੈਗੀ ਆ ਉਹ ਇਸਤੇਮਾਲ 'ਚ ਨਹੀਂ ਆ ਰਹੀ। So we start that drive. ਉਹਦੇ ਵਿੱਚ ਅਸੀਂ ਇੱਕ ਸੌ ਪਚਵੰਜਾ ਗੱਡੀਆਂ ਪਿੱਛੇ ਅ, ਪਿਛਲੇ ਕੁਝ ਦਿਨਾਂ 'ਚ ਅਸੀਂ ਨਿਲਾਮ ਕੀਤੀਆਂ ਪਠਾਨਕੋਟ 'ਚ। ਮਾਨਯੋਗ ਇਲੈਕਸ਼ਨ ਕਮਿਸ਼ਨ ਤੋਂ ਇਹਦੀ ਅਪਰੂਵਲ ਲੈ ਕੇ, ਡੀ ਸਾਹਿਬ ਨਾਲ ਗੱਲ ਕਰਕੇ, ਕੋਰਟਾਂ ਤੋਂ ਫੈਸਲੇ ਲੈ ਕੇ, ਕੋਰਟਾਂ ਤੋਂ ਆਰਡਰਸ ਲੈ ਕੇ। ਇਹਦਾ ਅਸੀਂ ਰਿਜ਼ਰਵ ਪ੍ਰਾਈਸ ਰੱਖਿਆ ਸੀਗਾ ਤੇਈ ਲੱਖ, ਲੇਕਿਨ ਅਸੀਂ ਤਕਰੀਬਨ ਤੀਹ ਲੱਖ ਰੁਪਇਆ ਅਸੀਂ ਨਿਲਾਮੀ ਤੋਂ ਇਕੱਠਾ ਕਰਕੇ ਗਵਰਨਮੈਂਟ ਟ੍ਰੇਜ਼ਰੀ ਜਮ੍ਹਾਂ ਕਰਾਇਆ।
ਜੀ,
ਉਹਨਾਂ ਥਾਣੇ ਵੀ ਸਾਡੇ ਖਾਲੀ ਹੋਏ ਆ ਔਰ ਜਿਹੜਾ ਸਰਕਾਰ ਦਾ ਮਾਲੀਆ ਉਹ 'ਚ ਵੀ ਇਜ਼ਾਫਾ ਹੋਇਆ। ਇਹੋ ਜਿਹੇ ਕਈ ਅਸੀਂ ਮੈਜ਼ਰਸ ਲੈ ਰਹੇ ਹਾਂ, ਜਿਹੜੇ ਗੈਂਗਸਟਰਸ ਨੇ, ਕ੍ਰਿਮੀਨਲਸ ਨੇ, ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਆ, ਉਹਨਾਂ ਖਿਲਾਫ ਅਸੀਂ ਅਸਰਦਾਰ ਕਾਰਵਾਈ ਅਮਲ 'ਚ ਲਿਆ ਰਹੇ ਹਾਂ, ਜਿਸ ਤਰ੍ਹਾਂ ਸਾਡੇ ਡੀ ਸਾਹਿਬ ਚਾਹੁੰਦੇ ਨੇ, ਬਾਕੀ ਅਫਸਰ ਚਾਹੁੰਦੇ ਨੇ, ਔਰ ਤਾਂ ਕਿ ਲੋਕਾਂ 'ਚ ਅ, ਇਹ ਐਸਾ ਕਿਸੇ ਕੋਈ ਡਰ ਨਾ ਹੋਏ, ਲੋਕੀ ਆਪਣੀ ਜ਼ਿੰਦਗੀ ਆਰਾਮ ਨਾਲ ਬੇਖੌਫ ਹੋ ਕੇ ਅ, ਜੀ ਸਕਣ। ਜਿਹੜਾ ਮਾੜਾ ਇਨਸਾਨ ਆ, ਮਾੜਾ ਅਨਸਰ ਆ, ਉਹ ਡਰ ਕੇ ਸਾਡੇ ਇਲਾਕੇ ਨੂੰ ਛੱਡ ਕੇ ਦੌੜ ਕੇ ਗਿਆ।
ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ ਡੀ ਆਈ ਜੀ ਬਾਰਡਰ ਰੇਂਜ ਸ਼੍ਰੀ ਰਕੇਸ਼ ਕੌਸ਼ਲ, ਜਿਨ੍ਹਾਂ ਨੇ ਬਾਰਡਰ ਰੇਂਜ ਤੇ ਰਹਿੰਦੇ ਆਪਣੀ ਡਿਊਟੀ ਦੌਰਾਨ ਜਿਹੜੀ ਇਹਨਾਂ ਨੇ ਕਾਰਵਾਈ ਕੀਤੀ ਜਾਂ ਕਿਹੜੀਆਂ ਇਹਨਾਂ ਨੇ ਉਹ ਜਿਹੜੀਆਂ ਕਿਸੇ ਵੀ ਤਰ੍ਹਾਂ ਦਾ ਹੱਲ ਕੀਤਾ, ਜਿਵੇਂ ਪਠਾਨਕੋਟ ਚਾਰ ਜ਼ਿਲ੍ਹੇ ਨੇ, ਚਾਰ ਐਸਐਸਪੀ ਇਹਨਾਂ ਦੇ ਅਧਿਕਾਰ ਖੇਤਰ ਚ ਆਉਂਦੇ ਆ, ਉਹ ਸਾਰੀ ਗੱਲਬਾਤ ਸੀ। ਤੇ ਨਾਲ ਦੀ ਨਾਲ ਇਹਨਾਂ ਨੇ ਸਭ ਤੋਂ ਵੱਡੀ ਗੱਲ ਜਿਹੜਾ ਇੱਕ ਜੂਨ ਨੂੰ ਮਹਾਕੁੰਭ ਲੋਕ ਅ, ਜਿਹੜੀਆਂ ਲੋਕ ਸਭਾ ਚੋਣਾਂ ਹੈ, ਉਹਨਾਂ ਵਾਸਤੇ ਵੀ ਇਹਨਾਂ ਨੇ ਬਹੁਤ ਵਧੀਆ ਢੰਗ ਦੇ ਨਾਲ ਲੋਕਾਂ ਨੂੰ ਪ੍ਰੇਰਿਤ ਕੀਤਾ ਵੀ ਤੁਸੀਂ ਆਪਣਾ ਵੋਟ ਦਾ ਮਤ ਜ਼ਰੂਰ ਕਰੋ, ਚਾਹੇ ਜਿੱਥੇ ਮਰਜ਼ੀ ਪਾਓ, ਪਰ ਪਾਓ ਜ਼ਰੂਰ, ਕਿਉਂਕਿ ਇਹ ਇੱਕ ਵੱਡਾ ਵੱਖਰਾ ਅਧਿਕਾਰ ਹੈ। ਸੋ ਬਹੁਤ ਬਹੁਤ ਧੰਨਵਾਦ ਡੀ ਆਈ ਸਾਹਿਬ ਤੁਹਾਡਾ ਤੇ ਹੁਸ਼ਿਆਰਪੁਰ।